ਸਤਿ ਸ਼੍ਰੀ ਅਕਾਲ, DainikSavera ਦੇ ਵਿੱਚ ਤੁਹਾਡਾ ਸਵਾਗਤ ਹੈ। ਦਿਨ ਚੜ੍ਹਦੇ ਇੱਕ ਵੱਡਾ ਸੜਕ ਹਾਦਸਾ ਹੋਇਆ ਹੈ, ਜਿੱਥੇ ਨਰੇਗਾ ਮਜ਼ਦੂਰਾਂ ਦੇ ਉੱਤੇ ਟਰੱਕ ਚੜਾ ਦਿੱਤਾ ਗਿਆ, ਜਿਸ ਦੇ ਵਿੱਚ ਦੋ ਨਰੇਗਾ ਮਜ਼ਦੂਰ ਔਰਤਾਂ ਦੀ ਮੌਤ ਹੋ ਗਈ ਹੈ ਅਤੇ ਕਈ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਦੱਸਦੀ ਕਿ ਨਾਭਾ ਬਲਾਕ ਦੇ ਪਿੰਡ ਹਸਨਪੁਰ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਪੁਲ ਦੇ ਨਜ਼ਦੀਕ ਬੈਠੇ ਨਰੇਗਾ ਮਜ਼ਦੂਰਾਂ ਦੇ ਉੱਤੇ ਟਰੱਕ ਚੜਾ ਦਿੱਤਾ ਗਿਆ, ਜਿਸ ਦੇ ਵਿੱਚ ਦੋ ਨਰੇਗਾ ਮਜ਼ਦੂਰ ਔਰਤਾਂ ਦੀ ਮੌਤ ਹੋ ਗਈ ਹੈ ਤੇ ਦਰਜਨਾਂ ਦੇ ਕਰੀਬ ਨਰੇਗਾ ਮਜ਼ਦੂਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨਾਭਾ ਦੇ ਸਰਕਾਰੀ ਹਸਪਤਾਲ ਦੇ ਅੰਦਰ ਦਾਖਲ ਕਰਵਾਇਆ ਗਿਆ। ਜਿਹੜੇ ਟਰੈਕਟਰ ਚਲਾ ਰਹੇ ਸੀ ਉਹ ਵੀ ਪ੍ਰਵਾਸੀ ਮਜ਼ਦੂਰ ਦੱਸੇ ਜਾ ਰਹੇ ਆ, ਜਿਨ੍ਹਾਂ ਦੇ ਵੱਲੋਂ ਇੱਕ ਵੱਡਾ ਸੜਕ ਹਾਦਸਾ ਕਰ ਦਿੱਤਾ ਗਿਆ ਹੈ। ਕਿਹਾ ਜਾ ਰਿਹਾ ਕਿ ਟਰੈਕਟਰ ਦੀ ਸਪੀਡ ਬੜੀ ਹੀ ਜ਼ਿਆਦਾ ਸੀ, ਜਿਸ ਦੇ ਵੱਲੋਂ ਪੁਲ ਦੇ ਨਜ਼ਦੀਕ ਬੈਠੇ ਨਰੇਗਾ ਮਜ਼ਦੂਰਾਂ ਦੇ ਉੱਤੇ ਓਵਰ ਸਪੀਡ ਕਰਕੇ ਟਰੈਕਟਰ ਚੜ੍ਹ ਗਿਆ, ਜਿਸ ਕਰਕੇ ਦੋ ਔਰਤਾਂ ਦੀ ਮੌਤ ਹੋ ਗਈ ਹੈ, ਜਦਕਿ ਕਈ ਲੋਕ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਤੁਰੰਤ ਨਾਭਾ ਦੇ ਸਰਕਾਰੀ ਹਸਪੀਟਲ ਅੰਦਰ ਦਾਖਲ ਕਰਵਾਇਆ ਗਿਆ ਹੈ। ਸਵੇਰ ਵੇਲੇ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਨਰੇਗਾ ਮਜ਼ਦੂਰ ਸੀ ਜਿਹੜੇ ਉਹ ਪੁਲ ਦੇ ਨਜ਼ਦੀਕ ਬੈਠੇ ਹੋਏ ਸੀ, ਤਾਂ ਇਸੇ ਦੌਰਾਨ ਓਵਰ ਸਪੀਡ ਜਿਹੜਾ ਟਰੈਕਟਰ ਆਂਦਾ ਹੈ ਤਾਂ ਨਰੇਗਾ ਮਜ਼ਦੂਰਾਂ ਦੇ ਉੱਤੇ ਚੜਾ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਦੋ ਔਰਤਾਂ ਦੀ ਤਾਂ ਮੌਤ ਹੋਈ ਹੈ ਤੇ ਕਈ ਲੋਕ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪੀਟਲ ਦੇ ਅੰਦਰ ਦਾਖਲ ਕਰਵਾਇਆ ਗਿਆ। ਨਾਭਾ ਬਲਾਕ ਦੇ ਪਿੰਡ ਹਸਨਪੁਰ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਪੁਲ ਦੇ ਨਜ਼ਦੀਕ ਹੀ ਬੈਠੇ ਹੋਏ ਸਨ ਤੇ ਇਸੇ ਦੌਰਾਨ ਟਰੈਕਟਰ ਜਿਹੜਾ ਚੜਾ ਦਿੱਤਾ ਗਿਆ। ਜਿਹੜੇ ਲੋਕ ਟਰੈਕਟਰ ਚਲਾ ਰਹੇ ਸੀ ਉਹ ਪ੍ਰਵਾਸੀ ਮਜ਼ਦੂਰ ਦੱਸੇ ਜਾ ਰਹੇ ਨੇ, ਜੋ ਕਿ ਜ਼ਿਮੀਂਦਾਰਾਂ ਦੇ ਘਰ ਕੰਮ ਕਰਦੇ ਸੀ, ਤਾਂ ਉਹੀ ਮਜ਼ਦੂਰਾਂ ਦੇ ਵੱਲੋਂ ਟਰੈਕਟਰ ਚਲਾਇਆ ਜਾ ਰਿਹਾ ਸੀ ਅਤੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਟਰੈਕਟਰ ਦੀ ਸਪੀਡ ਬਹੁਤ ਜ਼ਿਆਦਾ ਸੀ, ਜਿਸ ਕਰਕੇ ਬੇਕਾਬੂ ਹੋ ਕੇ ਟਰੈਕਟਰ ਜਿਹੜਾ ਹੈ ਨਰੇਗਾ ਮਜ਼ਦੂਰਾਂ ਦੇ ਅੰਦਰ ਵਿੱਚ ਜਾ ਵੱਜਦਾ ਹੈ, ਜਿਸ ਕਰਕੇ ਦੋ ਲੋਕਾਂ ਦੀ ਮੌਤ ਹੋ ਗਈ ਹੈ ਤੇ ਕਈ ਲੋਕ ਜ਼ਖਮੀ ਹੋਏ ਨੇ। ਉੱਥੇ ਹੀ ਜ਼ਖਮੀਆਂ ਨੂੰ ਹਸਪੀਟਲ ਅੰਦਰ ਦਾਖਲ ਕਰਵਾਇਆ ਗਿਆ। ਉੱਥੇ ਹੀ ਜਿਹੜੇ ਰਾਹਗੀਰ ਨੇ ਉਹਨਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਜਿਹੜਾ ਹੈ ਹਸਪੀਟਲ ਦੇ ਅੰਦਰ ਦਾਖਲ ਕਰਵਾਇਆ ਗਿਆ। ਉੱਥੇ ਹੀ ਜਿਹੜੇ ਮ੍ਰਿਤਕ ਔਰਤਾਂ ਏ ਉਹਨਾਂ ਦੇ ਵਿੱਚ ਇੱਕ ਬਜ਼ੁਰਗ ਔਰਤ ਵੀ ਸ਼ਾਮਲ ਹੈ, ਜਿਸ ਦੀ ਮੌਤ ਹੋ ਗਈ ਹੈ। ਮੌਕੇ ਤੇ ਹੀ ਦੋ ਨਰੇਗਾ ਮਜ਼ਦੂਰ ਔਰਤਾਂ ਦੀ ਮੌਤ ਹੋ ਗਈ ਹੈ, ਜਦਕਿ ਦਰਜਨਾਂ ਜਿਹੜੇ ਨਰੇਗਾ ਮਜ਼ਦੂਰ ਸੀ ਉਹ ਹਾਦਸੇ ਦਾ ਸ਼ਿਕਾਰ ਹੋਏ ਨੇ, ਗੰਭੀਰ ਸੱਟਾਂ ਲੱਗੀਆਂ ਨੇ ਉਹਨਾਂ ਨੂੰ, ਜਿਨ੍ਹਾਂ ਨੂੰ ਹਸਪੀਟਲ ਦੇ ਅੰਦਰ ਦਾਖਲ ਕਰਵਾਇਆ ਗਿਆ ਹੈ। ਉੱਥੇ ਹੀ ਮ੍ਰਿਤਕ ਔਰਤਾਂ ਹਸਨਪੁਰ ਦੀਆਂ ਰਹਿਣ ਵਾਲੀਆਂ ਦੱਸੀਆਂ ਜਾ ਰਹੀਆਂ ਨੇ ਅਤੇ ਕਈ ਔਰਤਾਂ ਦੀਆਂ ਲੱਤਾਂ ਟੁੱਟ ਗਈਆਂ ਨੇ ਅਤੇ ਕਈਆਂ ਦੀਆਂ ਬਾਹਾਂ ਤੱਕ ਫ੍ਰੈਕਚਰ ਹੋ ਗਈਆਂ ਨੇ।
ਜਿਨ੍ਹਾਂ ਨੂੰ ਗੰਭੀਰ ਰੂਪ ਦੇ ਵਿੱਚ ਜਿਹੜਾ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਜਿਹੜੇ ਪਰਿਜਨ ਨੇ ਜ਼ਖਮੀਆਂ ਦੇ ਅਤੇ ਮ੍ਰਿਤਕ ਮ੍ਰਿਤਕਾਂ ਦੇ, ਉਹਨਾਂ ਦੇ ਵਿੱਚ ਕਾਫੀ ਇਸ ਘਟਨਾ ਨੂੰ ਲੈ ਕੇ ਰੋਸ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਕਿਉਂ ਟਰੈਕਟਰ ਜਿਹੜਾ ਜ਼ਿਮੀਂਦਾਰਾਂ ਦੇ ਵੱਲੋਂ ਫੜਾਇਆ ਗਿਆ, ਜਿਨ੍ਹਾਂ ਦੇ ਵੱਲੋਂ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲ ਦੇ ਨਜ਼ਦੀਕ ਬੈਠੇ ਜਿਹੜੇ ਲੋਕਾਂ ਦੇ ਉੱਤੇ ਆ ਬੇਕਾਬੂ ਟਰੈਕਟਰ ਚੜਾ ਦਿੱਤਾ ਗਿਆ, ਜਿਸ ਦੇ ਵਿੱਚ ਦੋ ਔਰਤਾਂ ਦੀ ਬੇਰਹਿਮੀ ਦੇ ਨਾਲ ਮੌਤ ਹੋ ਗਈ ਹੈ, ਜਦਕਿ ਕਈ ਲੋਕਾਂ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ ਇਸ ਘਟਨਾ ਦੌਰਾਨ, ਜਿਹੜੇ ਗੰਭੀਰ ਰੂਪ ਦੇ ਵਿੱਚ ਹਸਪੀਟਲ ਅੰਦਰ ਦਾਖਲ ਕਰਵਾਇਆ ਗਿਆ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਨਾਭਾ ਬਲਾਕ ਦੇ ਪਿੰਡ ਹਸਨਪੁਰ ਪੁਲ ਦੇ ਨੇੜੇ ਨਰੇਗਾ ਮਜ਼ਦੂਰ ਬੈਠੇ ਹੋਏ ਸਨ, ਤਾਂ ਇਸੇ ਦੌਰਾਨ ਵੱਡੀ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਰਾਹਗੀਰਾਂ ਦੀ ਮਦਦ ਦੇ ਨਾਲ ਜਿਹੜੇ ਪੀੜਿਤ ਸੀ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਘਟਨਾ ਦੇ ਅੰਦਰ ਦੋ ਨਰੇਗਾ ਮਜ਼ਦੂਰ ਔਰਤਾਂ ਦੀ ਮੌਤ ਹੋ ਗਈ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਵੀ ਸ਼ਾਮਲ ਹੈ। ਉੱਥੇ ਹੀ ਘਟਨਾ ਤੋਂ ਬਾਅਦ ਪੀੜਿਤ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਹੈ, ਉਹਨਾਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਨਰੇਗਾ ਵਾਲੇ ਹਾਜ਼ਰੀ ਲਵਾ ਰਹੇ ਸੀਗੇ ਨਹਿਰ ਦੇ ਉੱਪਰ ਬੈਠੇ। ਪਿੰਡੋਂ ਭਈਏ ਟਰੈਕਟਰ ਲੈ ਕੇ ਆ ਰਹੇ ਸੀਗੇ। ਜ਼ਿਮੀਂਦਾਰਾਂ ਦੇ ਸਾਡੇ ਪਿੰਡ ਦਾ ਟਰੈਕਟਰ ਹੈ, ਭਈਏ ਟਰੈਕਟਰ ਚਲਾ ਰਹੇ ਨੇ। ਭਈਆਂ ਦਾ ਕੀ ਮਰਜ਼ੀ ਵੀ ਟਰੈਕਟਰ ਚਲਾਉਣਗੇ।
ਇਹ ਕੀ ਕਰਦੇ ਸੀ ਜਿਹੜੇ ਸਾਰੀ ਇੱਥੇ?
ਨਰੇਗਾ ਦੀ ਹਾਜ਼ਰੀ ਲੱਗ ਰਹੀ ਸੀ।
ਕਿੰਨੇ ਜਾਣੇ ਸੀ ਟੋਟਲ?
ਹੁਣੀ ਸੱਠ ਪੈਂਹਠ ਬੰਦੇ।
ਕਿੰਨੇ ਕਿਹੜੇ ਪਿੰਡ ਦੇ ਸੀਗੇ ਇਹ?
ਪਿੰਡ ਤੋਂ ਗਏ।
ਕਿੰਨੇ ਜ਼ਖਮੀ ਹੋਏ, ਕਿੰਨੇ ਦੀ ਡੈਥ ਹੋ ਗਈ?
ਦੋ ਬੰਦੇ ਦੀ ਡੈਥ ਹੋ ਗਈ ਜੀ, ਦਸ ਬਾਰਾਂ ਜਣੇ ਜ਼ਖਮੀ।
ਕੀ ਬੀਬੀਆਂ ਹੀ ਨੇ ਦੋਨੋਂ?
ਦੋ ਬੀਬੀਆਂ ਨੇ।
ਕਿੰਨੀ ਕੁ ਉਮਰ ਦੀਆਂ ਨੇ?
ਹੋਣੀ ਪਚਵੰਜਾ ਸੱਠ ਸਾਲ ਦੀ।
ਇਹ ਟਰੈਕਟਰ ਕਿਹਦਾ ਸੀ?
ਪਿੰਡ ਤੁੰਗਾ ਦਾ ਜੀ।
ਨਹੀਂ, ਇਹਦਾ ਨਾਮ ਕੀ ਹੈ?
ਜਗਪਾਲ ਸਿੰਘ ਦੱਸਦੇ ਨੇ, ਬਾਕੀ ਟਰੈਕਟਰ ਪਤਾ ਨਹੀਂ ਕਿਹਦਾ ਹੋ ਗਿਆ ਜੀ।
ਇਹ ਫਿਰ ਉਹਨਾਂ ਦਾ ਟਰੈਕਟਰ ਲਈ ਫਿਰਦੇ ਸੀ?
ਟਰੈਕਟਰ ਭਈਆਂ ਕੋਲ ਸੀ, ਭਈਏ ਬਹੁਤ ਲੈ ਕੇ ਆਏ ਨੇ ਜੀ।
ਕਿੰਨੀ ਕੁ ਸਪੀਡ ਸੀ ਟਰੈਕਟਰ ਦੀ?
ਸਪੀਡ ਤਾਂ ਹੋਣੀ ਘੱਟੋ ਘੱਟ ਤੇ ਮੈਂ ਤਾਂ ਹਾਜ਼ਰ ਨਹੀਂ ਸੀਗਾ।
ਤੇ ਹੁਣ ਟਰੈਕਟਰ ਕਿੱਥੇ ਆ?
ਟਰੈਕਟਰ ਉੱਥੇ ਹੀ ਛੱਡ ਕੇ ਭੱਜ ਗਏ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।